ਸੱਜਣ ਕੁਮਾਰ ਦਾ ਆਪਣੇ ਤੇ ਲੱਗੇ ਇਲਜ਼ਾਮ ਮੰਨਣ ਤੋਂ ਇਨਕਾਰ। 1984 ਕੇਸ ਦੀ ਸੁਣਵਾਈ ਦੌਰਾਨ ਰਾਊਜ਼ ਐਵੇਨਿਊ ਕੋਰਟ 'ਚ ਦਿੱਤਾ ਬਿਆਨ। ਕਿਹਾ, ਜਦੋਂ ਦੰਗਾ ਹੋਇਆ ਉਸ ਵੇਲੇ ਮੈਂ ਲੋਕੇਸ਼ਨ ਤੇ ਨਹੀਂ ਸੀ। ਬੀਜੇਪੀ ਸਾਂਸਦ ਨਿਸ਼ੀਕਾਂਤ ਦੂਬੇ ਦਾ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਬਹੁਤ ਵੱਡਾ ਇਲਜ਼ਾਮ। ਕਿਹਾ, ਇੰਦਰਾ ਗਾਂਧੀ ਨੇ ਬ੍ਰਿਟੇਨ ਦੇ ਨਾਲ ਰਲ ਕੇ ਕਰਾਇਆ ਸੀ ਹਮਲਾ। ਉਸ ਵੇਲੇ ਅੰਮ੍ਰਿਤਸਰ 'ਚ ਮੌਜੂਦ ਸਨ ਬ੍ਰਿਟਿਸ਼ ਸੈਨਾ ਦੇ ਅਧਿਕਾਰੀ। ਸੰਗਰੂਰ ਦੇ ਪਿੰਡ ਆਲੋ ਅਰਖ 'ਚ ਟਿਊਬਵੈੱਲਾਂ 'ਚੋਂ ਨਿਕਲ ਰਿਹਾ ਕਾਲੇ ਰੰਗ ਦਾ ਕੈਮੀਕਲ ਵਾਲਾ ਪਾਣੀ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਬੰਬੀਆਂ ਤੇ ਲਾਏ ਨੋਟਿਸ। ਖੇਤਾਂ ਤੋਂ ਕੁਝ ਦੂਰ ਹੈ ਰੰਗ ਬਣਾਉਣ ਵਾਲੀ ਬੰਦ ਪਈ ਫੈਕਟਰੀ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ। ਵੱਡੀ ਖਬਰ ਆ ਰਹੀ ਹੈ। ਅੱਗੇ ਵਧਦੇ ਹਾਂ। ਅਬੋਹਰ ਕਤਲਕਾਂਡ ਦੀ ਇੱਕ ਅਹਿਮ CCTV ਫੁਟੇਜ ਸਾਹਮਣੇ ਆਈ ਹੈ। ਕਾਰੋਬਾਰੀ ਸੰਜੇ ਵਰਮਾ ਦੇ ਕਤਲ ਮਾਮਲੇ ਦੀ CCTV ਹੈ ਤੇ ਕਤਲ ਤੋਂ ਪਹਿਲਾਂ ਅਤੇ ਬਾਅਦ ਦੀ CCTV ਫੁਟੇਜ ਸਾਹਮਣੇ ਆ ਚੁੱਕੀ ਹੈ ਕਿ ਕਿਵੇਂ ਕਤਲ ਤੋਂ ਪਹਿਲਾਂ ਘਾਤ ਲਾ ਕੇ ਇਹ ਬਦਮਾਸ਼ ਬੈਠੇ ਸੀ ਤੇ ਕਤਲ ਤੋਂ ਬਾਅਦ ਕਿਵੇਂ ਇਹ ਬਦਮਾਸ਼ ਫਰਾਰ ਹੋਏ ਨੇ। ਸੰਜੇ ਵਰਮਾ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਅਬੋਹਰ ਦੇ ਇੱਕ ਵੱਡੇ ਕਾਰੋਬਾਰੀ ਸ਼ੋਰੂਮ ਦੇ ਮਾਲਕ ਜਿਸ ਦਾ ਕਤਲ ਕੀਤਾ ਗਿਆ, ਤੇ ਹੁਣ CCTV ਫੁਟੇਜ ਇਸ ਦੇ ਵਿੱਚ ਸਾਹਮਣੇ ਆਈ। CCTV ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ, ਇੱਕ ਬਾਈਕ ਹੈ ਜਿਸ ਤੇ ਤਿੰਨ ਹਮਲਾਵਰ ਨੇ ਤੇ ਇਹ ਉਹੀ ਹਮਲਾਵਰ ਨੇ ਜਿਨ੍ਹਾਂ ਨੇ ਸੰਜੇ ਵਰਮਾ ਨੂੰ ਗੋਲੀਆਂ ਮਾਰੀਆਂ, ਤੇ ਦੂਜੀ ਇੱਕ ਚਿੱਟੇ ਰੰਗ ਦੀ ਸਵਿਫਟ ਗੱਡੀ ਇਹ CCTV ਦੇ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਇਹ ਤਿੰਨੋਂ ਹਮਲਾਵਰ ਸਵਾਰ ਹੋ ਕੇ ਫਰਾਰ ਹੋਏ ਨੇ। 10:19 ਦੀ ਇਹ CCTV footage ਹੈ, ਤਾਂ ਇਹ ਕਤਲ ਤੋਂ ਬਾਅਦ ਦੀ CCTV ਦੱਸੀ ਜਾ ਰਹੀ ਹੈ। ਇਹ ਬਾਈਕ ਛੱਡ ਕੇ ਫਰਾਰ ਹੋ ਚੁੱਕੇ ਨੇ ਹਮਲਾਵਰ, ਤਾਂ ਜਿਸ ਤੋਂ ਇਹ ਸਪਸ਼ਟ ਹੈ ਕਿ ਹਮਲਾਵਰਾਂ ਦੀ ਗਿਣਤੀ 3 ਸੀ। ਅਤੇ ਦੂਜੀ ਗੱਲ ਇਹ ਹੈ ਕਿ ਚਿੱਟੇ ਰੰਗ ਦੀ ਸਵਿਫਟ ਦੇ ਵਿੱਚ ਕੁਝ ਹੋਰ ਵੀ ਸਾਥੀ ਇਹਨਾਂ ਦੇ ਹੋ ਸਕਦੇ ਨੇ। ਦੋ CCTV footage ਸਾਹਮਣੇ ਆਈਆਂ ਨੇ, ਇੱਕ ਹਮਲੇ ਤੋਂ ਪਹਿਲਾਂ ਦੀ CCTV ਹੈ ਤੇ ਦੂਜੀ ਹਮਲੇ ਤੋਂ ਬਾਅਦ ਦੀ। ਤੇ ਇੱਕ CCTV ਦੇ ਵਿੱਚ ਜਿਹੜੇ ਹਮਲਾਵਰ ਨੇ ਉਹ ਬੈਠੇ ਦਿਖਾਈ ਦੇ ਰਹੇ ਨੇ, ਚਿੱਟੇ ਰੰਗ ਦੀ ਹੁੱਡੀ, ਤਾਂ ਜੋ CCTV ਦੇ ਵਿੱਚ ਨਾ ਆ ਸਕੇ। ਤੇ ਜਦੋਂ ਹੀ ਸੰਜੇ ਵਰਮਾ ਆਪਣੀ ਦੁਕਾਨ ਦੇ ਵਿੱਚ ਐਂਟਰ ਕਰਨ ਦੇ ਲਈ ਗੱਡੀ ਦੇ ਵਿੱਚੋਂ ਉਤਰਦੇ ਨੇ ਤਾਂ ਤੁਰੰਤ ਇਹ ਹਮਲਾਵਰ ਜਾਂਦੇ ਨੇ ਅਤੇ ਸੰਜੇ ਵਰਮਾ ਦੇ ਤਾਬੜਤੋੜ ਗੋਲੀਆਂ ਮਾਰ ਦਿੰਦੇ ਨੇ। ਕੁੱਲ ਇਹਨਾਂ ਦੀ ਗਿਣਤੀ 3 ਹੈ, ਕਿਉਂਕਿ ਇਹ ਦੋ ਹਮਲਾਵਰ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਤੀਜਾ ਬਾਈਕ ਤੇ ਸੀ ਤੇ ਬਾਈਕ ਤੇ ਹੀ ਇਹਨਾਂ ਨੂੰ ਨਾਲ ਲੈ ਕੇ ਫਰਾਰ ਹੁੰਦਾ। ਅੱਗੇ ਜਾ ਕੇ ਇੱਕ ਸਵਿਫਟ ਆਉਂਦੀ ਹੈ ਜਿਸ ਦੇ ਵਿੱਚ ਇਹ ਤਿੰਨੇ ਸਵਾਰ ਹੁੰਦੇ ਨੇ, ਫਰਾਰ ਹੋ ਜਾਂਦੇ ਨੇ। ਤਾਂ ਇਹ ਦੋ CCTVਆਂ, ਜਿਸ ਤੋਂ ਬਾਅਦ ਇਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਇਆ ਇਹ ਉਹੀ ਹਮਲਾਵਰ ਨੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਸੰਜੇ ਵਰਮਾ ਦੇ। ਸੰਜੇ ਵਰਮਾ ਦਾ ਕਤਲ ਕਰ ਦਿੱਤਾ ਗਿਆ। CCTV footage ਜਿਸ ਦੇ ਵਿੱਚ ਇੱਕ CCTV ਦੇ ਵਿੱਚ ਪਹਿਲਾਂ ਹੀ ਘਾਤ ਲਾ ਕੇ ਬੈਠੇ ਦਿਖ ਰਹੇ ਨੇ ਬਦਮਾਸ਼, ਤੇ ਜਦੋਂ ਹੀ ਸੰਜੇ ਵਰਮਾ ਨੂੰ ਦੇਖਦੇ ਨੇ ਤਾਂ ਤੁਰੰਤ ਉੱਠਦੇ ਨੇ ਅਤੇ ਜਾ ਕੇ ਹਮਲਾ ਕਰ ਦਿੰਦੇ ਨੇ। ਦੂਜੀ CCTV footage ਜਿਸ ਦੇ ਵਿੱਚ ਇਹ ਸ਼ੂਟਰ ਫਰਾਰ ਹੋ ਰਹੇ ਨੇ, ਬਾਈਕ ਛੱਡ ਕੇ ਕਾਰ ਦੇ ਵਿੱਚ ਇਹ ਫਰਾਰ ਹੋ ਚੁੱਕੇ ਨੇ। ਤਾਂ news18 punjab ਦੇ ਉੱਤੇ ਐਕਸਕਲੂਸਿਵ CCTV footage ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਕਾਤਲ ਨੇ, ਉਹੀ ਮੁਲਜ਼ਮ ਨੇ, ਉਹੀ ਸ਼ੂਟਰ ਨੇ ਜਿਨ੍ਹਾਂ ਦੇ ਵੱਲੋਂ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਬੋਹਰ ਦੇ ਵਿੱਚ ਇਹ ਦਿਨ ਦਿਹਾੜੇ ਵੱਡੀ ਵਾਰਦਾਤ ਵਾਪਰੀ ਹੈ।
ਤਾਂ ਇਹ ਦੋ ਤਸਵੀਰਾਂ ਜਿਸ ਤੋਂ ਸਾਫ਼ ਸਪਸ਼ਟ ਹੋ ਰਿਹਾ ਹੈ ਕਿ ਇੱਕ ਤਾਂ ਇਹ ਸ਼ੋਰੂਮ ਤੋਂ ਦੂਜੇ ਪਾਸੇ ਦੀ ਹੈ ਕਿ ਸ਼ੋਰੂਮ ਹੈ ਜਿਸ ਦੇ ਸਾਹਮਣੇ ਇਹ ਹਮਲਾਵਰ ਬੈਠੇ ਨੇ ਤੇ ਦੂਜੀ ਫੁਟੇਜ ਜਿਸ ਦੇ ਵਿੱਚ ਸਵਿਫਟ ਦੇ ਵਿੱਚ ਫਰਾਰ ਹੋ ਰਹੇ ਨੇ। ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ ਮੇਰੇ ਸਹਿਯੋਗੀ। ਮਨੋਜ, ਕੀ ਕੁਝ ਅਪਡੇਟ, ਕਿਉਂਕਿ ਸੰਜੇ ਵਰਮਾ ਮਸ਼ਹੂਰ ਕੱਪੜਾ ਵਪਾਰੀ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਜ਼ਿੰਮੇਵਾਰੀ ਲਈ ਜਾ ਰਹੀ ਆ, ਕਥਿਤ ਪੋਸਟਾਂ ਸਾਹਮਣੇ ਆ ਰਹੀਆਂ ਨੇ, ਇੱਕ ਬਾਈਕ ਤੇ ਤਿੰਨ ਹਮਲਾਵਰ ਨੇ, ਫਿਰ ਸਵਿਫਟ 'ਚ ਫਰਾਰ ਹੁੰਦੇ ਨੇ, ਕੀ ਕੁਝ ਜਾਣਕਾਰੀ?
ਦੇਖੋ, ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਰਣਵੀਰ, ਕਿ ਪੂਰੀ ਇਹ ਪਲੈਨਿੰਗ ਦੇ ਤਹਿਤ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਜਿਹੜੇ ਵੀ ਤਿੰਨ ਹਮਲਾਵਰ ਹੈ ਉਹਨਾਂ ਦੀ ਬਿਲਕੁਲ ਸਾਫ਼ ਤਸਵੀਰਾਂ ਹੁਣ ਸਾਹਮਣੇ ਆ ਚੁੱਕੀ ਹੈ ਕਿ ਇਹ ਪੂਰਾ ਸਵੇਰ ਤੋਂ ਹੀ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਇਹ ਕਰੀਬ 10:30 ਵਜੇ ਦੀ ਘਟਨਾ ਹੈ ਤੇ ਇਹਨਾਂ ਨੂੰ ਪਤਾ ਸੀ ਕਿ ਸੰਜੇ ਵਰਮਾ ਇਸੇ ਟਾਈਮ 10:15 10:30 ਵਜੇ ਦੇ ਸਮਾਂ ਇਹ ਦੁਕਾਨ ਤੇ ਆਂਦਾ ਹੈ ਆਪਣੀ ਗੱਡੀ ਤੋਂ ਉਤਰ ਕੇ ਔਰ ਇਹ ਸਿੱਧਾ ਅੰਦਰ ਜਾਂਦਾ।
ਜੀ
ਔਰ ਇਹ ਬਿਲਕੁਲ ਸਾਹਮਣੇ ਜਿਹੜੀ CCTV, ਤੁਸੀਂ ਐਕਸਕਲੂਸਿਵ CCTV ਦੇਖ ਰਹੇ ਹੋ, ਇਸੇ ਦੁਕਾਨ ਦੇ ਬਿਲਕੁਲ ਸਾਹਮਣੇ, ਸ਼ੋਰੂਮ ਦੇ ਬਿਲਕੁਲ ਸਾਹਮਣੇ ਇਹ ਦੋਵੇਂ ਵੇਟ ਕਰ ਰਹੇ ਸੀ ਔਰ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ ਉਹ ਬਾਈਕ ਤੇ ਬੈਠਾ ਸੀਗਾ ਸਾਈਡ ਤੇ, ਯਾਨੀ ਕਿ ਜਿੱਦਾਂ ਹੀ ਵਾਰਦਾਤ ਨੂੰ ਅੰਜਾਮ ਦੇਣਾ ਤੇ ਅਸੀਂ ਨਾਲ ਦੇ ਨਾਲ ਹੀ ਫਰਾਰ ਹੋ ਜਾਣਾ, ਯਾਨੀ ਕਿ ਪੂਰੀ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਜੀ
ਔਰ ਜਿੱਦਾਂ ਹੀ ਸੰਜੇ ਵਰਮਾ ਉੱਥੇ ਪਹੁੰਚਦੇ ਹੈ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਚਾਰ ਖੋਲ ਬਰਾਮਦ ਹੋਏ ਹੈ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਨੇ। ਇੰਨਾ ਹੀ ਨਹੀਂ, ਦੂਜਾ ਜਿਹੜੇ ਇਹਨਾਂ ਦੇ ਸਾਥੀ ਹੈ ਉਹ ਇਹਨਾਂ ਦਾ ਇੰਤਜ਼ਾਰ ਕਰ ਰਹੇ ਸੀ ਥੋੜੀ ਦੂਰ ਤੱਕ। ਇੱਕ ਵਾਈਟ ਕਲਰ ਦੀ ਸਵਿਫਟ ਨੰਬਰ ਹੈ, ਪੰਜਾਬ ਨੰਬਰ ਗੱਡੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਰਹੀ ਹੈ, ਪੰਜਾਬ ਨੰਬਰ ਦੀ ਸਵਿਫਟ ਗੱਡੀ ਇਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਇਹ ਬਾਈਕ ਵੀ ਖੋਈ ਹੋਈ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ News18 ਦੇ ਕੋਲ ਮੌਜੂਦ ਹੈ, ਇਹ ਬਾਈਕ ਵੀ ਖੋਈ ਹੋਈ ਹੈ। ਇਹ ਬਾਈਕ ਉੱਥੇ ਛੱਡ ਕੇ ਸਵਿਫਟ ਗੱਡੀ 'ਚ ਉੱਥੋਂ ਫਰਾਰ ਹੋ ਜਾਂਦੇ ਨੇ, ਯਾਨੀ ਕਿ ਇਹ ਤਿੰਨ ਦੇ ਨਾਲ ਨਾਲ ਜਿਹੜੇ ਤਿੰਨ ਹਮਲਾਵਰ ਉੱਥੇ ਪਹੁੰਚੇ ਸੀ, ਹੋਰ ਵੀ ਦੋ ਮੁੰਡੇ ਜਿਹੜੇ ਦੱਸੇ ਜਾ ਰਹੇ ਨੇ ਗੱਡੀ 'ਚ ਬੈਠੇ ਸੀਗੇ, ਜੋ ਕਿ ਇਹਨਾਂ ਨੂੰ ਲੈ ਕੇ ਉੱਥੋਂ ਫਰਾਰ ਹੋਏ ਆ। ਦੇਖੋ, ਇਹ ਬਹੁਤ ਹੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਬੜਾ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਪੂਰਾ ਮਰਡਰ ਕੀਤਾ ਗਿਆ ਔਰ ਪੂਰੀ ਰੈਕੀ ਹੋਈ ਹੈ, ਪੂਰੀ ਪਲੈਨਿੰਗ ਹੋਈ ਹੈ ਔਰ ਪਲੈਨਿੰਗ ਤੋਂ ਬਾਅਦ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹੁਣ ਜਿਹੜੇ ਆਰਕਿਊ,
ਮਨੋਜ, ਜਿਸ ਢੰਗ ਦੇ ਨਾਲ ਹਮਲਾਵਰਾਂ ਦੀ ਗਿਣਤੀ, ਹਾਲਾਂਕਿ ਬਾਈਕ ਦੇ ਉੱਤੇ ਹਮਲਾਵਰ ਤਿੰਨ ਨਜ਼ਰ ਆ ਰਹੇ ਨੇ, ਤਾਂ ਜਿਵੇਂ ਸਵਿਫਟ ਦੇ ਵਿੱਚ ਵੀ ਜ਼ਰੂਰ ਇਹਨਾਂ ਦੇ ਸਾਥੀ ਹੋਣਗੇ, ਤਾਂ ਹਮਲਾਵਰਾਂ ਦੀ ਗਿਣਤੀ 4 ਤੋਂ 5 ਹੋ ਸਕਦੀ ਹੈ ਜੇਕਰ, ਕਿਉਂਕਿ ਸਵਿਫਟ ਦੇ ਵਿੱਚ 1 ਤੋਂ 2 ਲੋਕ ਹੋ ਸਕਦੇ ਨੇ ਇਹਨਾਂ ਦੇ ਸਾਥੀ, ਜਿਨ੍ਹਾਂ ਨੇ ਪਹਿਲਾਂ ਹੀ ਇਹ ਪਲੈਨਿੰਗ ਕੀਤੀ ਹੋਏਗੀ ਕਿ ਤੁਹਾਨੂੰ ਅੱਗੇ ਅਸੀਂ ਫਰਾਰ ਕਰਾਉਣ 'ਚ ਮਦਦ ਕਰਾਂਗੇ, ਪਹਿਲਾਂ ਤੋਂ ਹੀ ਇਹ ਸਾਰੀ ਪਲੈਨਿੰਗ ਦਾ ਹਿੱਸਾ ਹੋਵੇਗਾ, ਜਿਵੇਂ ਤੁਸੀਂ ਵੀ ਦੱਸ ਰਹੇ ਸੀ।
ਦੇਖੋ ਬਿਲਕੁਲ ਰਣਵੀਰ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਵਿਫਟ ਗੱਡੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ, ਯਾਨੀ ਕਿ ਤੁਸੀਂ ਲਾ ਕੇ ਚੱਲੋ ਕਿ ਕਰੀਬ ਆਧਾ 1 ਕਿਲੋਮੀਟਰ ਇਹ ਬਾਈਕ ਤੋਂ ਸਵਾਰ ਹੋਏ ਹੈ ਔਰ ਉਸ ਤੋਂ ਬਾਈਕ ਜਿੱਦਾਂ ਇਹਨਾਂ ਨੇ ਖੜੀ ਕੀਤੀ ਹੈ, ਜਿਹੜੀ CCTV footage ਦੱਸ ਰਹੀ ਹੈ। ਔਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸਵਿਫਟ ਦੇ ਵਿੱਚ ਦੋ ਲੋਕ ਸਵਾਰ ਸੀਗੇ ਔਰ ਦੋਵੇਂ ਅੱਗੇ ਜਿਹੜੇ ਹੈਗੇ ਉਹ ਬੈਠੇ ਸੀਗੇ ਔਰ ਉਹਨਾਂ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ, ਯਾਨੀ ਕਿ ਪੂਰੀ ਪਲੈਨਿੰਗ ਦੇ ਤਹਿਤ, ਯਾਨੀ ਕਿ ਤਿੰਨ ਤਾਂ ਪਹਿਲਾਂ ਜਿਹੜੇ ਹਮਲਾਵਰ ਹੈ ਉਹ ਆਏ ਸੀ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਰੀਬ ਇੱਕ ਆਧਾ ਇੱਕ ਘੰਟਾ ਪਹਿਲਾਂ ਉੱਥੇ ਇਹ ਘੁੰਮ ਰਹੇ ਸੀਗੇ, ਯਾਨੀ ਕਿ ਸ਼ੋਰੂਮ ਦੇ ਇਹ ਗੇੜੇ ਵੀ ਲਾ ਰਹੇ ਸੀ।
ਜੀ ਜੀ।
ਸ਼ੋਰੂਮ ਦੇ ਗੇੜੇ ਲਾਂਦੇ ਲਾਂਦੇ ਇਹ ਉੱਥੇ ਬਿਲਕੁਲ ਸਾਹਮਣੇ ਜਾ ਕੇ ਰੇਹੜੀ ਦੇ ਬੈਕ ਸਾਈਡ, ਜਿਹੜੀ CCTV 'ਚ ਦਿਖ ਰਿਹਾ ਕਿ ਇਹ ਪੂਰਾ ਉੱਥੇ ਬਹਿ ਕੇ ਇੰਤਜ਼ਾਰ ਕਰ ਰਹੇ ਸੀਗੇ ਕਿ ਕਦ ਸੰਜੇ ਆਵੇ।
ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੋ CCTV footage, 10:12 minute ਦੀ ਫੁਟੇਜ ਕਤਲ ਤੋਂ ਪਹਿਲਾਂ ਦੀ, ਜਿਸ ਦੇ ਵਿੱਚ ਜਦੋਂ ਹੀ ਸੰਜੇ ਵਰਮਾ ਆਉਂਦੇ ਨੇ ਤਾਂ ਹਮਲਾਵਰ ਤੁਰੰਤ ਉੱਠਦੇ ਨੇ ਤੇ ਗੋਲੀਆਂ ਚਲਾ ਦਿੰਦੇ ਨੇ, ਤੇ ਦੂਜੀ ਫੁਟੇਜ ਜਿਸ ਦੇ ਵਿੱਚ ਤਿੰਨ ਹਮਲਾਵਰ ਬਾਈਕ ਤੇ ਨੇ, ਉਸ ਤੋਂ ਬਾਅਦ ਇੱਕ ਸਵਿਫਟ ਗੱਡੀ ਜਿਸ ਦੇ ਵਿੱਚ ਇਹ ਤਿੰਨੇ ਹਮਲਾਵਰ ਹੁਣ ਫਰਾਰ ਹੋ ਗਏ ਨੇ। ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ। ਤਾਂ ਮਾਲਵੇ ਦੇ ਵੱਡੇ ਕੱਪੜਾ ਕਾਰੋਬਾਰੀ ਸੰਜੇ ਵਰਮਾ ਦਾ ਕਤਲ ਕੀਤਾ ਗਿਆ। ਅਬੋਹਰ ਦੇ ਮਸ਼ਹੂਰ ਸ਼ੋਰੂਮ ਮਾਲਕ ਦਾ ਕਤਲ ਕੀਤਾ ਗਿਆ। ਇਹ ਵੀਅਰ ਵੈਲ ਸ਼ੋਰੂਮ ਦਾ ਨਾਮ ਹੈ ਜਿਸ ਦੇ ਇਹ ਮਾਲਕ ਸੀ ਸੰਜੇ ਵਰਮਾ, ਜਿਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਿੰਨ ਹਮਲਾਵਰ ਸੀ ਕੁੱਲ, ਦੋ ਨੇ ਗੋਲੀਆਂ ਚਲਾਈਆਂ, ਤੀਜਾ ਬਾਈਕ ਤੇ ਸੀ। ਪਹਿਲਾਂ ਤੋਂ ਹੀ ਘਾਤ ਲਾ ਕੇ ਹਮਲਾਵਰ ਬੈਠੇ ਸੀ। ਜਿਉਂ ਹੀ ਸੰਜੇ ਵਰਮਾ ਆਉਂਦੇ ਨੇ, ਉਹ ਗੱਡੀ ਦੇ ਵਿੱਚ ਉਤਰਦੇ ਨੇ, ਆਪਣੇ ਸ਼ੋਰੂਮ ਵੱਲ ਐਂਟਰ ਕਰਦੇ ਨੇ। ਤਾਂ ਇੱਕ ਹੋਰ ਤਸਵੀਰ, ਇਹ ਬਾਈਕ ਜਿਹੜੀ ਹੈ ਜਿਸ ਦੇ ਉੱਤੇ ਇਹ ਜਾ ਰਹੇ ਸੀ, ਤਾਂ ਇਹਨਾਂ ਤੋਂ ਪਹਿਚਾਣ ਹੋਣੀ ਹੋਰ ਵੀ ਸੌਖੀ ਹੋ ਜਾਏਗੀ ਕਿਉਂਕਿ ਸਾਹਮਣੇ ਤੋਂ ਹੈ। ਪਹਿਲੀਆਂ ਦੋ CCTV footage ਦੇ ਵਿੱਚ ਤਾਂ ਇਹਨਾਂ ਨੇ ਆਪਣੀ ਪਹਿਚਾਣ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਕਾਲੇ ਰੰਗ ਦੀ ਬਾਈਕ ਜਿਸ ਦੇ ਉੱਤੇ ਤਿੰਨ ਹਮਲਾਵਰ ਨੇ, ਹਾਲਾਂਕਿ ਜੇਕਰ ਤੁਸੀਂ ਇਹਨੂੰ ਧਿਆਨ ਨਾਲ ਦੇਖੋ ਤਾਂ ਇਹਨਾਂ ਦੀ ਉਮਰ ਕੋਈ 20 ਤੋਂ 25 ਸਾਲ ਹੀ ਹੈ, ਕੋਈ ਜ਼ਿਆਦਾ ਉਮਰ ਜਿਹੜੀ ਇਹਨਾਂ ਦੀ ਨਜ਼ਰ ਨਹੀਂ ਆ ਰਹੀ ਹੈ। ਇਸ ਤਸਵੀਰ ਨੂੰ ਜੇਕਰ ਤੁਸੀਂ ਗੌਰ ਨਾਲ ਦੇਖੋ ਤੇ ਇੱਕ ਨੇ ਜਿਹੜਾ ਸਭ ਤੋਂ ਪਿੱਛੇ ਬੈਠਾ ਉਸਨੇ ਚਿੱਟੇ ਰੰਗ ਦੀ ਹੁੱਡੀ ਪਾਈ ਹੋਈ ਹੈ ਤੇ ਜਿਹੜਾ ਵਿਚਕਾਰ ਹੈ ਉਸਨੇ ਇੱਕ ਸੰਤਰੀ ਰੰਗ ਦੇ ਪਰਨੇ ਦੇ ਨਾਲ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਅੱਗੇ ਹੈ ਉਹ ਉਸਨੇ ਕਾਲੇ ਰੰਗ ਦਾ ਪਰਨਾ ਬੰਨਿਆ ਹੋਇਆ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਬਾਈਕ ਤੇ ਅਸੀਂ ਦੇਖਦੇ ਹਾਂ ਇਹਨਾਂ ਨੂੰ ਤਾਂ ਬਾਈਕ ਤੇ ਇਸੇ ਬਾਈਕ ਤੋਂ ਬਾਅਦ ਇਹ ਅੱਗੇ ਸਵਿਫਟ ਦੇ ਵਿੱਚ ਫਰਾਰ ਹੁੰਦੇ ਨੇ। ਤੇ ਇਸ ਤੋਂ ਪਹਿਲਾਂ ਜਿਹੜੀ ਚਿੱਟੀ ਹੁੱਡੀ ਵਾਲਾ ਲੜਕਾ ਇਹ ਤੇ ਇੱਕ ਹੋਰ ਨੌਜਵਾਨ ਹੈ, ਜਿਹੜੇ ਹਮਲਾਵਰ ਨੇ, ਜਿਹੜੇ ਸ਼ੂਟਰ ਨੇ, ਇਹ ਪਹਿਲਾਂ ਘਾਤ ਲਾ ਕੇ ਬੈਠੇ ਹੁੰਦੇ ਨੇ, ਜਿਸ ਪਾਸੇ ਸ਼ੋਰੂਮ ਹੈ ਉਸ ਤੋਂ ਆਪੋਜ਼ਿਟ ਸਾਈਡ ਬੈਠੇ ਹੁੰਦੇ ਨੇ ਤੇ ਇਹ ਕਾਫੀ ਦੇਰ ਤੋਂ ਉੱਥੇ ਘੁੰਮ ਰਹੇ ਸੀ। ਜਿਹੜੇ ਚਸ਼ਮਦੀਦ ਨੇ ਉਹ ਦੱਸਦੇ ਨੇ ਅਬੋਹਰ ਦੇ ਵਿੱਚ ਕਿਉਂਕਿ ਇਹ ਵਾਰਦਾਤ ਵਾਪਰੀ ਹੈ, ਜਿਉਂ ਹੀ ਸੰਜੇ ਵਰਮਾ ਰੋਜ਼ ਦੀ ਤਰ੍ਹਾਂ ਆਪਣੇ ਸ਼ੋਰੂਮ ਦੇ ਵਿੱਚ ਗੱਡੀ ਦੇ ਵਿੱਚੋਂ ਉਤਰਦੇ ਨੇ, ਐਂਟਰ ਕਰਦੇ ਨੇ, ਕਰੀਬ 10:12 ਮਿੰਟ ਦੀ ਤੁਸੀਂ ਦੇਖੋ ਕਿ CCTV, ਕਿਉਂਕਿ ਇਸ CCTV ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਹਮਲਾਵਰ ਇੱਕ ਸਾਈਡ ਬੈਠੇ ਨੇ। ਜਿਵੇਂ ਹੀ ਸੰਜੇ ਵਰਮਾ ਆਪਣੀ ਗੱਡੀ ਦੇ ਵਿੱਚੋਂ ਉਤਰਦੇ ਨੇ ਤੁਰੰਤ ਚਲੇ ਜਾਂਦੇ ਨੇ, ਗੋਲੀਆਂ ਚਲਾ ਦਿੰਦੇ ਨੇ। ਦੂਜੀ CCTV 10:19 minute ਦੀ, ਜਦੋਂ ਇਹ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਏ ਨੇ। ਇੱਕ ਹੋਰ ਤਸਵੀਰ ਜਿਸ ਦੇ ਵਿੱਚ ਬਾਈਕ ਤੇ ਜਾ ਰਹੇ ਨੇ। ਤਾਂ ਇਸ ਦੇ ਨਾਲ ਹੀ ਵੱਡੀ ਖਬਰ ਇਸੇ ਖਬਰ ਦੇ ਨਾਲ ਜੁੜੀ ਹੋਈ, ਕਿਉਂਕਿ ਅਬੋਹਰ ਕਤਲਕਾਂਡ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਦੇ ਵੱਲੋਂ ਲੈ ਲਈ ਗਈ ਹੈ। ਕਥਿਤ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ ਅਬੋਹਰ ਕਤਲਕਾਂਡ ਦੀ ਲਾਰੈਂਸ ਗੈਂਗ ਦੇ ਵੱਲੋਂ। ਆਰਜ਼ੂ ਬਿਸ਼ਨੋਈ ਨਾਂ ਦੇ ਅਕਾਊਂਟ ਤੋਂ ਕਥਿਤ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਗਈ ਹੈ ਤੇ ਕਿਹਾ ਗਿਆ ਹੈ ਬਿਸ਼ਨੋਈ ਗੈਂਗ ਦੇ ਵੱਲੋਂ ਕਿ ਇਹ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ, ਜੋ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾਵਾਂਗੇ, ਬਿਸ਼ਨੋਈ ਗੈਂਗ। ਹਾਲਾਂਕਿ News18 Punjab ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜਿਵੇਂ ਪਹਿਲਾਂ ਵੀ ਹੁੰਦਾ ਆਇਆ ਹੈ, ਜਦੋਂ ਹੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਵਾਪਰਦੀ ਹੈ, ਕੋਈ ਆਪਸ ਦੇ ਵਿੱਚ ਗੈਂਗ ਵਾਰ ਹੁੰਦੀ ਹੈ ਜਾਂ ਫਿਰ ਇਸ ਢੰਗ ਦੇ ਨਾਲ ਕੋਈ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਜਿੰਨੇ ਵੀ ਗੈਂਗਸਟਰ ਨੇ ਇਸੇ ਤਰ੍ਹਾਂ ਕਥਿਤ ਪੋਸਟਾਂ ਪਾ ਕੇ ਜ਼ਿੰਮੇਵਾਰੀ ਲੈਂਦੇ ਨੇ। ਤੇ ਅਬੋਹਰ ਦੇ ਵਿੱਚ ਸੰਜੇ ਵਰਮਾ ਦਾ ਕਤਲ ਕੀਤਾ ਗਿਆ, ਉਸ ਦੀ ਜ਼ਿੰਮੇਵਾਰੀ ਵੀ ਲਾਰੈਂਸ ਗੈਂਗ ਦੇ ਵੱਲੋਂ ਲੈ ਲਈ ਗਈ ਹੈ। ਹਾਲਾਂਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਵੇਂ ਹੀ ਇਹ ਪੋਸਟ ਸਾਹਮਣੇ ਆਈ ਤੇ ਹੁਣ ਪੁਲਿਸ ਇਸ ਨੂੰ ਵੈਰੀਫਾਈ ਕਰੇਗੀ ਕਿ ਕਿਹੜੇ ਅਕਾਊਂਟ ਤੋਂ ਕਿਸਨੇ ਕਿਸ ਥਾਂ ਤੋਂ ਇਹ ਪੋਸਟ ਪਾਈ ਹੈ। ਆਰਜ਼ੂ ਬਿਸ਼ਨੋਈ ਨਾਂ ਦਾ ਇਹ ਅਕਾਊਂਟ ਹੈ ਜਿਸ ਤੋਂ ਇਹ ਪੋਸਟ ਪਾਈ ਗਈ ਹੈ। ਕਥਿਤ ਪੋਸਟ ਹੈ, News18 Punjab ਇਸ ਦੀ ਪੁਸ਼ਟੀ ਨਹੀਂ ਕਰਦਾ। ਤੁਹਾਨੂੰ ਅਸੀਂ ਪੋਸਟ ਵੀ ਦਿਖਾ ਰਹੇ ਹਾਂ, ਕੀ ਕੁਝ ਲਿਖਿਆ ਉਹ ਵੀ ਦੱਸ ਰਹੇ ਹਾਂ। ਤਾਂ ਇਸ ਪੋਸਟ ਦੇ ਵਿੱਚ ਜੋ ਆਰਜ਼ੂ ਬਿਸ਼ਨੋਈ ਦੇ ਨਾਂ ਦੇ ਅਕਾਊਂਟ ਦੇ ਵੱਲੋਂ ਪਾਈ ਗਈ ਹੈ ਕਿ ਇਹ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ, ਸੰਜੇ ਵਰਮਾ ਦੇ ਬਾਰੇ ਲਿਖਿਆ ਹੈ ਬਿਸ਼ਨੋਈ ਗੈਂਗ ਨੇ, ਤੇ ਲਿਖਿਆ ਹੈ ਕਿ ਜੋ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾ ਦੇਵਾਂਗੇ। ਹੋਰ ਕੀ ਕੁਝ ਲਿਖਿਆ ਇਸ ਪੋਸਟ ਦੇ ਵਿੱਚ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਪੋਸਟ ਦੇ ਵਿੱਚ ਜੋ ਗੱਲਾਂ ਲਿਖੀਆਂ ਗਈਆਂ ਨੇ ਉਸ ਦੇ ਵਿੱਚ ਲਿਖਿਆ ਗਿਆ ਕਿ ਆਰਜ਼ੂ ਬਿਸ਼ਨੋਈ ਹੈ ਜਿਹੜਾ ਜਿਸ ਅਕਾਊਂਟ ਤੋਂ ਇਹ ਪੋਸਟ ਕੀਤਾ ਗਿਆ, ਇਹ ਜੋ ਨਿਊ ਵੀਅਰ ਵੈਲ ਅਬੋਹਰ ਦੀ ਹੱਤਿਆ ਹੋਈ ਹੈ ਉਸ ਦੀ ਜ਼ਿੰਮੇਵਾਰੀ ਗੋਲਡੀ ਢਿੱਲੋਂ, ਆਰਜ਼ੂ ਬਿਸ਼ਨੋਈ ਅਤੇ ਸ਼ੁਭਮ ਲੌਂਕਰ ਮਹਾਰਾਸ਼ਟਰ ਲੈਂਦੇ ਨੇ। ਇਹ ਹਿੰਦੀ ਦੇ ਵਿੱਚ ਹੈ ਪੋਸਟ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਸ ਨੂੰ ਅਸੀਂ ਕਾਲ ਕੀਤੀ ਸੀ ਕੋਈ ਮੈਟਰ ਨੂੰ ਲੈ ਕੇ ਤੇ ਇਸ ਨੇ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ ਸੀ, ਤਾਂ ਹੁਣ ਅਸੀਂ ਇਹ ਦੱਸਣ ਦੇ ਲਈ ਇਸ ਨੂੰ ਇਹ ਕੰਮ ਕੀਤਾ ਹੈ। ਇਹ ਸਾਡੇ ਦੁਸ਼ਮਣਾਂ ਦੀ ਸਪੋਰਟ ਕਰਦਾ ਸੀ, ਜੋ ਸਾਡੇ ਖਿਲਾਫ ਜਾਏਗਾ ਉਸ ਨੂੰ ਮਿੱਟੀ 'ਚ ਮਿਲਾ ਦੇਵਾਂਗੇ। ਜੋ ਅਸੀਂ ਕਰਦੇ ਹਾਂ ਉਸ ਦੀ ਜ਼ਿੰਮੇਵਾਰੀ ਲੈਂਦੇ ਹਾਂ, ਚਾਹੇ ਕਿਸੇ ਤੇ 302 ਲੱਗੇ ਤੇ ਚਾਹੇ 307, ਅਸੀਂ ਜੋ ਵੀ ਕਰਦੇ ਹਾਂ ਉਸ ਦੀ ਜ਼ਿੰਮੇਵਾਰੀ ਲੈਂਦੇ ਹਾਂ। ਦੇਖਦੇ ਰਹੋ, ਫਰਜ਼ੀ ਬਦਮਾਸ਼ਾਂ ਦੀਆਂ ਦੰਦਾਂ ਹੇਠਾਂ ਉਂਗਲੀਆਂ ਰਖਵਾ ਦੇਵਾਂਗੇ। ਇਹ ਕੁਝ ਲਿਖਿਆ ਹੈ ਇਸ ਪੋਸਟ ਦੇ ਵਿੱਚ।
नहीं की और उसके ऊपर आगे बढ़े हैं, उनसे हमें प्रेरणा मिलती है। हम सब जानते हैं कि मुगल सरकार के डर से चूंकि खुले में संस्कार करना भी खतरनाक था, क्योंकि औरंगजेब ने यह फरमान जारी किया था कि संस्कार भी नहीं कोई कर सकेगा।
उस व्यक्तित्व ने हमारी संस्कृति को सुरक्षित करते हुए गुरु तेग बहादुर जी के स्वरूप को अपनी गाड़ी में ला करके अपने घर के अंदर ही आग लगा करके उसको संस्कार करने का काम किया। ये ऐसा इतिहास हमारा है, ये कोई छोटा इतिहास नहीं है। हमने कभी मुगलों के आगे हमारे पूर्वजों ने शीश नहीं झुकाया है, सिर ऊंचा करके उनका सामना किया है। ये हमारा इतिहास रहा है, ये हमारा इतिहास रहा है। और यह धर्म की रक्षा के लिए अभूतपूर्व बलिदान भी था। ये कोई छोटा बलिदान नहीं था, क्योंकि लोगों के अंदर भय पैदा करना, लोगों को डराना, ये मुगलों की एक सोच थी। औरंगजेब ने कि डराना और भय पैदा करना, उसी को ध्यान में रखते हुए गुरु तेग बहादुर जी के शीश को धड़ से अलग करने का फरमान दिया था। वो समय था, हमने देखा है, ये बातें इतिहास के अंदर अंकित है कि 1.5 किलो 1.5 क्विंटल जनेऊ वो उतारता था, तब जाकर के वो शांति से बैठता था, भोजन करता था। ये मानसिकता थी, परंतु उस मानसिकता को कुचलने का काम लखी शाह बंजारे जैसे महान व्यक्तित्व ने किया है। हम सब जानते हैं कि लखी शाह बंजारा का जो इतिहास है, उनके परिवार के एक बड़े सदस्यों ने कुर्बानी दी है, शहादत दी है। इनमें चाहे लखी शाह बंजारे के बेटे की बात हो, चाहे उनकी बेटियों की बात हो, चाहे परपोते की बात हो और चाहे बेटी के ससुर की बात हो, पूरे के पूरे परिवार ने धर्म की रक्षा और सुरक्षा के लिए अपनी महान शहादत देने का काम वो लखी शाह बंजारा के ने किया है। बंजारा समाज बहुत ही संघर्षशील, मेहनती और स्वाभिमानी समाज है। पूरे देश में एक अलग ही संस्कृति में जीने वाले लोगों के रूप में यह समाज अपनी विशेष पहचान बनाए हुए है। आपने न केवल व्यापार वाणिज्य के माध्यम से।